ਹਾਂਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡੇ ਸਨਮੁਖ ਹੋਣ ਦਾ ਮੇਨ ਮੁੱਦਾ ਹੈ ਇਸ ਸਾਰਿਆਂ ਨੂੰ। ਮੈਂ ਭਾਈ ਰਾਹੁਲ ਸਿੰਘ ਸਿੱਧੂ, ਸ੍ਰੀ ਮੁਕਤਸਰ ਸਾਹਿਬ ਤੋਂ। ਭਾਈ ਪਰਿਵਾਰ ਨੂੰ ਆਪਣੇ ਸਾਰੇ ਭੈਣ ਭਰਾ ਜਾਣਦੇ ਹੈ। ਸਾਡਾ ਥੋੜ੍ਹਾ ਬਹੁਤਾ ਸ਼ੁਰੂ ਤੋਂ ਖਾਨਦਾਨੀ ਕਹਿ ਲਓ, ਪਰਿਵਾਰਕ ਕਹਿ ਲਓ, ਜਾਨਵਰਾਂ ਨਾਲ ਪਿਆਰ ਹੈ, ਘੋੜਿਆਂ ਨਾਲ ਸ਼ੌਂਕ ਹੈ। ਜੇ ਮੈਂ ਪੁਰਾਣੀ ਗੱਲ ਕਰਾਂ, ਮੇਰੇ ਦਾਦੇ ਪੜਦਾਦਿਆਂ ਦੇ, ਪਿਤਾ ਜੀ ਹੋਰਾਂ ਦੇ ਮੈਡਲਸ ਘੋੜਿਆਂ ਨੇ ਜਿੱਤੇ ਹੋਏ ਨੇ। ਤੇ ਭਾਈ ਪਰਿਵਾਰ ਦਾ ਗੁਰੂ ਮਹਾਰਾਜ ਤੇ ਸਿਰ ਤੇ ਹੱਥ ਰਹੇ, ਭਾਈ ਦਾ ਖਿਤਾਬ ਵੀ ਦਸਵੀਂ ਪਾਤਸ਼ਾਹੀ ਵੱਲੋਂ ਸਾਡੇ ਪਰਿਵਾਰ ਨੂੰ ਦਿੱਤਾ ਗਿਆ। ਅੱਜ ਉਸ ਮਸਲੇ ਤੇ ਆਪਾਂ ਇਕੱਠੇ ਹੋਏ ਹਾਂ ਕਿ ਮੁਕਤਸਰ ਦੀ ਜਿਹੜੀ ਘੋੜਾ ਮੰਡੀ ਸੀ, ਇਹਨੂੰ ਭਲਾਈਆਣੇ ਸ਼ਿਫਟ ਕਰਤਾ ਸੀ। ਅੱਜ ਤੁਹਾਡੇ ਮਾਧਿਅਮ ਰਾਹੀਂ ਮੈਂ ਧੰਨਵਾਦ ਕਰਨਾ ਚਾਹੁੰਦਾ ਇਸ ਗਵਰਨਰ ਸਾਹਿਬ ਦਾ ਤੇ ਆਪਣੇ ਖੇਤੀਬਾੜੀ ਮੰਤਰੀ ਦਾ, ਜਿਨ੍ਹਾਂ ਨੇ ਸਾਡੀਆਂ ਬੇਨਤੀਆਂ ਪ੍ਰਵਾਨ ਕੀਤੀਆਂ ਤੇ ਆਪਣੀ ਜਿਹੜੀ ਘੋੜਾ ਮੰਡੀ ਭਲਾਈਆਣੇ ਚਲੀ ਗਈ ਸੀ, ਉਹ ਮੁੜ ਕੇ ਸ੍ਰੀ ਮੁਕਤਸਰ ਸਾਹਿਬ ਵਾਪਸ ਆ ਗਈ। ਉਹਦੇ ਵਾਸਤੇ ਧੰਨਵਾਦ ਹੈ ਗਵਰਨਰ ਸਾਹਿਬ ਦਾ ਤੇ ਆਪਣੇ ਖੁੱਡੀਆਂ ਸਾਹਿਬ ਦਾ।
ਇਹ ਮੁਕਤਸਰ ਪਹਿਲਾਂ ਵਾਲੇ ਸਥਾਨ ਤੇ ਹੀ ਹੈ ਜਾਂ ਕੋਈ ਨਵਾਂ ਬਣਿਆ?
ਵੀਰ ਜੀ, ਪਹਿਲਾਂ ਵਾਲੇ ਸਥਾਨ ਤੇ ਹੀ ਹੈ। ਜੇ ਆਪਾਂ ਘੋੜਿਆਂ ਦੀ ਮੰਡੀ ਦੀ ਗੱਲ ਕਰੀਏ, ਜਦੋਂ ਤੋਂ ਆਪਣੇ ਮਾਘੀ ਸ਼ੁਰੂ ਹੋਈ ਹੈ, ਦਸਵੀਂ ਪਾਤਸ਼ਾਹੀ ਦੇ ਸਮੇਂ ਸ਼ੁਰੂ ਹੋਈ ਹੈ, ਉਸ ਤੋਂ ਸਮੇਂ ਤੋਂ ਹੀ ਖਤਮ ਹੋ ਜਾਣਾ ਸੀਗਾ। ਅੱਜ ਸਾਡੀਆਂ ਬੇਨਤੀਆਂ ਪ੍ਰਵਾਨ ਹੋਈਆਂ ਤੇ ਮੰਡੀ ਸੇ ਪਹਿਲਾਂ ਹੁੰਦੀ ਸੀ ਘੋੜੇ ਵਾਲੀ ਮੰਡੀ, ਲੰਮੀ ਪਿੰਡ ਨਾਲ ਉੱਥੇ ਵਾਪਸ ਆ ਗਈ।
ਇਸ ਮੰਡੀ ਦਾ ਮੇਲਾ ਮਾਘੀ ਤੇ ਪੰਜਾਬ ਦੀ ਕਿਸਾਨੀ ਨਾਲ ਕਿੰਨਾ ਕੁ ਸੰਬੰਧ ਦੇਖਦੇ ਹੋ ਤੁਸੀਂ?
ਵੀਰ ਜੀ, ਬੜਾ ਵੱਡਾ ਸੰਬੰਧ ਹੈ ਕਿਸਾਨੀ ਨਾਲ ਤੇ ਮੰਡੀ ਨਾਲ, ਕਿਉਂਕਿ ਜਿਵੇਂ ਦਸਵੀਂ ਪਾਤਸ਼ਾਹੀ ਘੋੜਿਆਂ ਦੇ ਸ਼ੌਕੀਨ, ਉਹ ਸਾਨੂੰ ਪਰਿਵਾਰ, ਸਾਨੂੰ ਖੂਨ ਚ ਆਪਣੀ ਚੀਜ਼ਾਂ ਮਿਲੀਆਂ ਹੈ ਕਿ ਜਿਹੜੇ ਆਪਣੇ ਘੋੜੇ ਸੀ, ਪਹਿਲਾਂ ਸਾਧਨ ਦਾ ਮੇਨ ਰਾਹ ਹੀ ਘੋੜੇ ਹੁੰਦੇ ਸੀ ਤੇ ਜਿਹੜਾ ਪੁਰਾਣਾ ਸਿਲਕ ਰੂਟ ਹੁੰਦਾ ਸੀ, ਮੁਕਤਸਰ ਦੀ ਮੰਡੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਦੇਸੀ ਘੋੜਿਆਂ ਦੀ ਮੰਡੀ ਰਹੀ ਹੈ। ਇੱਥੋਂ ਘੋੜੇ ਦੂਜੇ ਮੁਲਕਾਂ ਵਾਲੇ ਖਰੀਦ ਕੇ ਲੈ ਕੇ ਜਾਂਦੇ ਰਹੇ ਹੈ ਸਿਲਕ ਰੂਟ ਦੇ ਰਾਹੀਂ, ਤੇ ਆਹ ਆਪਣੇ ਧਰਮ ਨਾਲ ਜੁੜੀ ਹੋਈ ਚੀਜ਼ ਸੀ।
ਭਲਾਈਆਣੇ ਸ਼ਿਫਟ ਕਰਨ ਦਾ ਕਾਰਨ ਕੀ ਸੀਗਾ ਜੀ? ਕਿਉਂ ਇਹਨਾਂ ਨੇ, ਕਿਹਨੇ ਕੀਤਾ ਗਿਆ, ਕਿਹਨੇ ਫੈਸਲਾ ਲਿਆ?
ਜਿਹੜਾ ਭਲਾਈਆਣੇ ਸ਼ਿਫਟ ਕੀਤੀ, ਐਕਚੁਅਲੀ ਸਿਆਸੀ ਫੈਸਲਾ ਸੀਗਾ। ਆਹ ਸਾਡੀ ਮੌਜੂਦਾ ਸਰਕਾਰ ਨੇ ਫੈਸਲਾ ਲਿਆ ਸੀ ਕਿ ਭਲਾਈਆਣੇ ਸ਼ਿਫਟ ਕਰ ਦਈਏ। ਇਹਨਾਂ 'ਚ ਸਿਆਸਤ ਰਲੀ ਵੀ ਸੀ ਵਿੱਚੋਂ। ਅੱਜ ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਆਵਾਜ਼ ਉਠਾਈ, ਸਾਡੀ ਆਵਾਜ਼ ਸਾਡੀ ਸੁਣੀ ਗਈ, ਸਾਡੀਆਂ ਬੇਨਤੀਆਂ ਪ੍ਰਵਾਨ ਹੋਈਆਂ, ਤਾਂ ਉਹਦੇ ਮਾਧਿਅਮ ਰਾਹੀਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਗਵਰਨਰ ਸਾਹਿਬ ਦਾ, ਆਪਣੇ ਖੁੱਡੀਆਂ ਸਾਹਿਬ ਦਾ, ਕਿ ਅੱਜ ਸਾਡੀ ਮੰਡੀ ਜਿੱਥੇ ਪਹਿਲਾਂ ਹੁੰਦੀ ਸੀ, ਉੱਥੇ ਵਾਪਸ ਆ ਗਈ ਹੈ।
ਹੁਣ ਭਵਿੱਖ ਦੇ ਵਿੱਚ ਤਾਂ ਮੈਨੂੰ ਲੱਗਦਾ ਇਹ ਇੱਥੋਂ ਨਹੀਂ ਜਾਊਗੀ।
ਗੁਰਸੇਵਕ ਜੀ, ਗੁਰਸੇਵਕ ਜੀ, ਮੈਂ ਤੁਹਾਨੂੰ ਫੋਟੋ ਵੀ ਪਾਊਂਗਾ।
ਇਹਦੇ ਲਈ ਪੱਕਾ ਹੱਲ ਕਰ ਰਹੇ ਹੋ?
ਮੈਂ ਕੱਲ੍ਹ ਗਵਰਨਰ ਸਾਹਿਬ ਨੂੰ ਜਦੋਂ ਮਿਲਿਆ, ਇਸ ਸੰਬੰਧ ਮੇਰੀ ਦੂਜੀ ਮੁਲਾਕਾਤ ਸੀ। ਪਹਿਲੀ ਮੇਰੀ ਮੁਲਾਕਾਤ ਸੀ ਇਹਨੂੰ ਰੋਕਣ ਵਾਸਤੇ।
ਫਿਰ ਮੈਂ ਕੱਲ੍ਹ ਉਹਦਾ ਧੰਨਵਾਦ ਕੀਤਾ ਹੈ ਗਵਰਨਰ ਸਾਹਿਬ ਦਾ, ਤੇ ਦੂਜੀ ਵਾਰ ਮੈਂ ਬੇਨਤੀ ਕੀਤੀ ਹੈ ਕਿ ਜਿਹੜੀ ਘੋੜਿਆਂ ਦੀ ਮੰਡੀ ਹੈ, ਜਿੱਥੇ ਲੰਬੀ ਲੱਗਦੀ ਹੈ, ਉਹ ਜਿਹੜਾ ਥਾਂ ਹੈ, ਉਹ ਸਮਾਲ ਸਕੇਲ ਇੰਡਸਟਰੀ ਦਾ ਥਾਂ ਹੈ। ਜੀ। ਅੱਜ ਸਮਾਲ ਸਕੇਲ ਇੰਡਸਟਰੀ ਮੁਕਤਸਰ ਕੋਈ ਇੰਡਸਟਰੀਅਲ ਹੱਬ ਹੈ ਨਹੀਂਗਾ, ਇੰਡਸਟਰੀ ਲੈਕ ਕਰਦੇ ਹੈ। ਉਹ 50 ਏਕੜ 'ਚ ਹੈ ਜਿਹੜਾ ਜਿੱਥੇ ਮੰਡੀ ਕੱਟੀ ਵੀ ਹੈ, 50 ਏਕੜ 'ਚ ਇੰਡਸਟਰੀ, ਸਮਾਲ ਸਕੇਲ ਇੰਡਸਟਰੀ ਦੀ ਜਗ੍ਹਾ ਹੈ। ਪਰ ਇੰਡਸਟਰੀ ਨਾ ਹੋਣ ਕਰਕੇ ਜਿਹੜਾ ਲੋਕਾਂ ਨੇ ਉਹ ਥਾਂ ਖਰੀਦੀ ਸੀ, ਕਿਸੇ ਨੇ ਕਿਸ਼ਤ ਨਹੀਂ ਭਰੀ, ਕਿਸੇ ਨੇ ਕੁਛ ਨਹੀਂ ਕੀਤਾ, ਉਹ ਡਿਫਾਲਟਰ ਹੋਏ, ਕਾਫੀ ਮੈਜੋਰਟੀ ਬੰਦੇ ਡਿਫਾਲਟਰ ਹੋ ਗਏ ਤੇ ਮੰਡੀ ਖਾਲੀ ਪਈ ਹੈ। ਤਾਂ ਮੈਂ ਦੂਜੀ ਬੇਨਤੀ ਕਰਕੇ ਆਇਆ ਗਵਰਨਰ ਸਾਹਿਬ ਨੂੰ ਕਿ ਉਹ ਜਿਹੜੀ ਜਗ੍ਹਾ ਹੈ, ਉਹ ਅਲਾਟ ਕਰ ਦਿੱਤੀ ਜਾਵੇ ਜਾਂ ਤਾਂ ਪੰਜਾਬ ਮੰਡੀ ਬੋਰਡ ਨੂੰ ਜਾਂ ਪੰਜਾਬ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਨੂੰ, ਕਿ ਪੰਜਾਬ 'ਚ ਬਹੁਤ ਥਾਵਾਂ ਤੇ ਪੱਕੀਆਂ ਘੋੜਿਆਂ ਦੀਆਂ ਮੰਡੀਆਂ ਲੱਗਦੀਆਂ। ਇੱਕ ਆਮਦਨ ਦਾ ਸਰੋਤ ਵੀ ਪੰਜਾਬ ਸਰਕਾਰ ਨੂੰ, ਇੱਕ ਆਪਣੇ ਜ਼ਿਮੀਂਦਾਰ ਭਾਈਚਾਰੇ, ਇੱਕ ਸਾਈਡ ਇਨਕਮ ਕਹਿ ਲਓ। ਪਸ਼ੂ ਆਪਾਂ ਸਾਰੇ ਰੱਖਦੇ ਹਾਂ, ਜੋ ਪਸ਼ੂਆਂ ਨੇ ਖਾਣਾ ਹੈ, ਮੱਝਾਂ ਗਾਵਾਂ ਨੇ ਖਾਣਾ ਹੈ, ਉਹੀ ਘੋੜਿਆਂ ਨੇ ਖਾਣਾ ਹੈ, ਉਹਦੀ ਕੀ ਦਾ ਫਰਕ ਕੀ ਹੈ? ਇੱਕ 2 ਰੁਪਏ ਐਕਸਟਰਾ ਆ ਜਾਂਦੇ ਹੈ। ਜਦੋਂ ਘੋੜੀ ਸੂੰਦੀ ਹੈ, ਉਹਦੇ 11ਵੇਂ ਦਿਨਾਂ ਬਾਅਦ ਫਿਰ ਪ੍ਰੈਗਨੈਂਟ ਹੋ ਜਾਂਦੀ ਹੈ, 11 ਮਹੀਨੇ ਬਾਅਦ ਬੱਚਾ ਫਿਰ ਦੇ ਦਿੰਦੀ ਹੈ। ਇੱਕ ਵਾਰ ਢਿੱਡ 'ਚ ਉਹਦਾ ਇੱਕ ਜਾਨਵਰ ਆਪ ਹੁੰਦਾ ਹੈ। ਇੱਕ ਜ਼ਿਮੀਂਦਾਰਾਂ ਨੂੰ, ਸਾਨੂੰ ਕਿਸਾਨਾਂ ਨੂੰ 2 ਰੁਪਏ ਐਕਸਟਰਾ ਆ ਜਾਂਦੇ, ਸਾਨੂੰ ਕਿੱਤੇ 'ਚ ਆ ਜਾਂਦੇ ਹੈ। ਸੋ ਇਹਨੂੰ ਬਚਾਉਣ ਦੀ ਬਹੁਤ ਲੋੜ ਹੈ। ਤੇ ਅੱਜ ਪੰਜਾਬ ਦੇ ਵਿੱਚ ਕੋਈ ਪਿੰਡ ਨਹੀਂ ਹੋ ਜੇ ਘੋੜੇ ਨਾ ਹੋਣਗੇ। ਜਿਹੜਾ ਮਾਲਵੇ ਦਾ ਇਲਾਕਾ ਹੈ, ਮੇਰੇ ਖਿਆਲ ਨਾਲ ਮਾਲਵੇ ਸਾਰੇ ਇਲਾਕੇ 'ਚ 100 ਘੋੜਾ ਤਾਂ ਐਵਰੇਜ ਹਰ ਪਿੰਡ 'ਚ ਹੈਗਾ ਹੈ। ਰਾਜਸਥਾਨ ਦੇ, ਹਰਿਆਣਾ ਦੇ ਬਾਹਲੇ ਆਉਂਦੇ ਸੀ, ਗੁਜਰਾਤ ਦੇ ਆਉਂਦੇ ਸੀ, ਤੇ ਹੁਣ ਵੇਖਣ ਨੂੰ ਆਇਆ ਆਂਧਰਾ ਦੇ, ਕਰਨਾਟਕਾ ਦੇ, ਮਹਾਰਾਸ਼ਟਰ ਦੇ ਕਿਸਾਨ ਆਉਣ ਲੱਗੇ। ਇੱਕ ਸਾਡੇ ਲੋਕਾਂ ਨੂੰ ਇੱਕ ਇਨਕਮ ਦਾ ਸਰੋਤ ਪੈਦਾ ਹੁੰਦਾ ਹੈ। ਇਕੱਲੇ ਘੋੜਾ ਮੰਡੀ ਦਾ ਕਰੀਏ, ਜਦੋਂ ਇੰਨੀ ਗਿਣਤੀ 'ਚ ਬੰਦੇ ਇੱਥੇ ਆ ਕੇ ਰਹਿੰਦੇ ਹੈ, ਕੋਈ ਹੋਟਲ ਨਹੀਂ ਖਾਲੀ ਰਹਿੰਦਾ, ਲੋਕਾਂ ਦਾ ਕਰਿਆਨਾ ਵੀ ਵਿਕਦਾ ਹੈ, ਕੋਈ ਰੈਸਟੋਰੈਂਟ ਜਾਂ ਆਪਣੇ ਜਿਵੇਂ ਰੈਸਟੋਰੈਂਟ ਹੈ ਮੁਕਤਸਰ, ਸ਼ਾਮ ਨੂੰ ਰੈਸਟੋਰੈਂਟ ਸਾਰੇ ਫੁੱਲ ਹੁੰਦੇ ਹੈ ਕਿ ਰੋਟੀ ਹਰ ਬੰਦੇ ਨੇ ਖਾਣੀ ਹੈ, ਤੇ ਬਹੁਤ ਲੋਕਾਂ ਨੂੰ ਕੰਮ ਮਿਲਦਾ ਹੈ ਤੇ ਪੰਜਾਬ ਸਰਕਾਰ ਬੜੀ ਵੱਡੀ ਆਮਦਨ ਹੁੰਦੀ ਹੈ। ਘੱਟੋ ਘੱਟ 12-13 ਹਜ਼ਾਰ ਘੋੜਾ ਉੱਥੇ ਆਉਂਦਾ ਹੈ, ਪਰਚੀ ਕਿੰਨੇ ਲੱਖਾਂ ਦੀ ਕੱਟੀ ਜਾਂਦੀ ਹੈ, ਇਹਨੂੰ ਪੰਜਾਬ ਨੂੰ ਫਾਇਦਾ ਹੈ। ਹੁਣ ਆਪਾਂ ਜਾਣ ਕੇ ਜਨਰਲ ਗੱਲ ਕਰਦੇ ਹਾਂ, ਪੁਸ਼ਕਰ ਸ਼ੋਅ ਹੁੰਦਾ ਹੈ, ਉਹ ਸਰਕਾਰ ਨੂੰ ਅਪਗ੍ਰੇਡ ਕਰਦੀ ਹੈ। ਪੁਸ਼ਕਰ ਮੈਂ ਬੱਚੇ ਮੇਰੇ ਉੱਥੇ ਪੜ੍ਹਦੇ ਆ, ਅਜਮੇਰ ਪੜ੍ਹਦੇ ਆ, ਜਾਈਦਾ ਸੀ, ਦੇਖੀਦਾ ਸੀ, ਬੜੀ ਛੋਟੀ ਜਿਹੀ ਮੰਡੀ ਸੀ, ਪਰ ਇੰਨਾ ਸਮਿਆਂ 'ਚ ਸਰਕਾਰ ਨੇ ਉਹਨੂੰ ਬਹੁਤ ਉੱਤੇ ਚੱਕ ਲਿਆ। ਜੇ ਆਪਣੀ ਮੰਡੀ ਨੂੰ ਸਰਕਾਰ ਸਿਰ ਤੇ ਹੱਥ ਰੱਖੂਗੀ, ਆਹ ਤਾਂ ਪੁਸ਼ਤੈਨੀ ਮੰਡੀ ਹੈ, ਹਿੰਦੁਸਤਾਨ ਦੀ ਦੇਸੀ ਘੋੜਿਆਂ ਦੀ ਸਭ ਤੋਂ ਵੱਡੀ ਮੰਡੀ ਹੈ, ਇਹਨੂੰ ਪ੍ਰਫੁੱਲਤ ਕਰਨਾ ਚਾਹੀਦਾ ਹੈ। ਤਾਂ ਕਰਕੇ ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕਰਕੇ ਆਇਆ, ਆਹ ਮੰਡੀ ਨੂੰ ਪੱਕੀ ਕੱਟਿਆ ਜਾਵੇ, ਇਹਨੂੰ ਪੰਚਾਇਤੀ ਰਾਜ ਮਹਿਕਮੇ ਨੂੰ ਦੇ ਦਿਓ ਜਾਂ ਐਨੀਮਲ ਹਸਬੈਂਡਰੀ ਮਹਿਕਮੇ ਨੂੰ ਦੇ ਦਿਓ, ਇਹਨੂੰ ਸਿਰ ਤੇ ਹੱਥ ਰੱਖੋ, ਇਹਨੂੰ ਅੱਗੇ ਲੈ ਕੇ ਚੱਲੀਏ।
ਕੀ ਤੁਸੀਂ ਪੰਜਾਬ ਸਰਕਾਰ ਨਾਲ ਵੀ ਕੋਈ ਟਾਈ ਅਪ ਕੀਤਾ ਇਸ ਸੰਬੰਧ ਵਿੱਚ?
ਨਹੀਂ ਵੀਰ ਜੀ, ਮੈਂ ਪੰਜਾਬ ਸਰਕਾਰ ਨਾਲ ਨਹੀਂ ਟਾਈ ਅਪ ਕੀਤਾ। ਮੈਂ ਇੱਕ ਤਾਂ ਤੁਹਾਡੇ ਮਾਧਿਅਮ ਰਾਹੀਂ, ਅੱਜ ਇੱਕ ਪਿੱਲਰ ਹੈ ਸੁਸਾਇਟੀ ਦਾ ਮੀਡੀਆ, ਮੈਂ ਮੀਡੀਆ ਦੇ ਵਿੱਚ ਆਪਦੀ ਗੱਲ ਚੱਕੀ, ਮੇਰੀ ਗੱਲ ਪਹੁੰਚੀ। ਜਿਹੜੇ ਆਪਣੇ ਸਿਆਸੀ ਬੰਦੇ ਨੇ ਜਾਂ ਸਿਆਸਤ ਨਾਲ ਜੁੜੇ ਹੋਏ, ਭਾਵੇਂ ਅੱਜ ਆਮ ਆਦਮੀ ਸਰਕਾਰ ਦੇ ਵੱਲੋਂ ਮੇਰੀ ਗੱਲ ਪਹੁੰਚੀ। ਇੱਕ ਮੈਂ ਅੱਜ ਬੀਜੇਪੀ ਨਾਲ ਜੁੜਿਆ ਬੰਦਾ ਹੈ, ਮੈਂ ਗਵਰਨਰ ਸਾਹਿਬ ਬੀਜੇਪੀ ਦੇ ਹੁੰਦੇ ਹੈ, ਇੱਕ ਚੰਗੇ ਬੰਦੇ ਹੈ, ਉਹਨਾਂ ਕੋਲੇ ਮੈਂ ਜਾ ਕੇ ਬੇਨਤੀ ਕੀਤੀ, ਉਹਨਾਂ ਮੇਰੀ ਬੇਨਤੀ ਪ੍ਰਵਾਨ ਕੀਤੀ। ਤਾਂ ਧੰਨਵਾਦ ਕੱਲ੍ਹ ਮੈਂ ਕਰਕੇ ਆਇਆ, ਧੰਨਵਾਦ ਵੀ ਉਹਨਾਂ ਕੱਲ੍ਹ ਕਰਕੇ ਆਇਆ ਤੇ ਅਗਲੀ ਬੇਨਤੀ ਕਰਕੇ ਸਾਨੂੰ ਜਿਹੜੀ ਘੋੜਾ ਮੰਡੀ ਪੱਕੀ ਕਰ ਦੇ ਅਲਾਟ, ਕਿਉਂਕਿ ਅੱਜ ਐਨੀਮਲ ਹਸਬੈਂਡਰੀ ਥਾਂ ਹੈ ਕਿ ਮੁਕਤਸਰ ਨੇੜੇ 50 ਕਿੱਲੇ ਹੋਰ ਹੈ ਕਿਤੇ ਨਹੀਂ। ਮੈਂ ਮੱਝ ਹੈਗਾ ਕੋਈ ਪਰਿਵਾਰ ਹੈ, ਸ਼ੌਂਕ ਹੈ, ਸੇਵਾ ਕਰੇ ਲੋਕਾਂ ਨੇ। ਸਾਡੇ ਵਧਾਈ ਥਾਂ ਪਈ ਹੈ, ਵਧਾਈ 25 ਕਿੱਲੇ ਹੈਗੀ ਹੈ, ਇੱਕ ਨਾਲ ਫੋਕਲ ਪੁਆਇੰਟ ਹੈ, ਪਰ 50 ਕਿੱਲੇ ਚਾਹੀਦੇ, 60 ਕਿੱਲੇ ਚਾਹੀਦੇ। ਜੋ 50-60 ਕਿੱਲੇ ਰਕਬਾ ਹੈ ਜਿਹੜਾ, ਉਹ ਇੱਥੇ ਫੋਕਲ ਪੁਆਇੰਟ ਵਾਲੇ ਥਾਂ ਤੇ ਹੀ ਹੈ, ਇੰਡਸਟਰੀਅਲ ਫੋਕਲ ਪੁਆਇੰਟ ਵਾਲਾ, ਤਾਂ ਉਹਨੂੰ ਪ੍ਰਫੁੱਲਤ ਕੀਤਾ ਜਾਵੇ, ਉਹਨੂੰ ਪੱਕੀ ਘੋੜਾ ਮੰਡੀ 'ਚ ਤਬਦੀਲ ਕੀਤਾ ਜਾਵੇ। ਉਹਦੀ ਬੇਨਤੀ ਪ੍ਰਵਾਨ ਕਰਕੇ ਆਇਆ ਮੈਂ।
ਇੱਕ ਭਾਈ ਸਾਹਿਬ, ਤੁਸੀਂ ਨਾ ਐਗਜ਼ਾਮਪਲ ਉਹਦੀ ਦਿੱਤੀ ਸੀ ਜੈਤੋ ਵਾਲੀ ਛੋਟੀ ਮੰਡੀ।
ਜਗਰਾਉਂ, ਜਗਰਾਉਂ।
ਜਗਰਾਉਂ ਨਹੀਂ, ਜੈਤੋ ਦੀ ਵੀ ਗੱਲ ਕੀਤੀ ਸੀ, ਉਹਨੂੰ ਵੀ ਇਹਦੇ ਨਾਲ ਜੋੜ ਦਿਓ।
ਹਾਂ।
ਇੱਕ ਮਿੰਟ, ਇੱਕ ਮਿੰਟ, ਹਾਂਜੀ।
ਜਿਵੇਂ ਪੰਜਾਬ ਸਰਕਾਰ ਨੇ ਇੱਕ ਤਾਂ ਜਗਰਾਉਂ ਪੱਕੀ ਮੰਡੀ ਹੈ, ਇੱਕ ਜੈਤੋ ਮੰਡੀ ਹੈ, ਕਿ ਜਿਹੜੀ ਇਹ ਘੋੜਿਆਂ ਦੀ ਮੰਡੀ ਸਾਲ 'ਚ ਦੋ ਵਾਰੀ ਲੱਗਦੀ ਹੈ, ਇੱਕ ਵਾਰ ਤਾਂ ਮਾਘੀ ਵੇਲੇ ਲੱਗਦੀ ਹੈ ਤੇ ਇੱਕ ਵਾਰੀ ਦੁਸ਼ਹਿਰੇ ਵੇਲੇ ਲੱਗਦੀ ਹੈ। ਇੱਕ ਬੜਾ ਵਧੀਆ ਸਰੋਤ ਹੈ ਆਮਦਨ ਦਾ, ਬੜੇ ਬੰਦੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ। ਸੋ ਉਹਦੇ ਵਾਸਤੇ ਬੇਨਤੀ ਕੀਤੀ ਹੈ।